ਬੀਜੇਪੀ ਬੱਬੇਹਾਲੀ ਨਾਲ ਨਹੀਂ ਹੈ, ਨਹੀਂ ਹੈ, ਨਹੀਂ ਹੈ, ਨਹੀਂ ਹੈ।
ਸਾਡੀ ਲੀਡਰਸ਼ਿਪ ਨੇ ਇੱਕ ਨਹੀਂ ਸੁਣੀ। ਅਸੀਂ ਕਿਹਾ ਵੀ ਅਸੀਂ ਇਹਦੇ ਖਿਲਾਫ ਆਏ ਹਾਂ, ਲੇਕਿਨ ਸਾਡਾ ਕੋਈ ਮਾਨ ਸਤਿਕਾਰ ਨਹੀਂ ਰੱਖਿਆ। ਲੇਕਿਨ ਮੈਨੂੰ ਦੁੱਖ ਆ ਇਸ ਗੱਲ ਦਾ ਵੀ ਇਸ ਗੁੰਡੇ ਨੇ, ਇਸ ਬਦਮਾਸ਼ ਨੇ ਮੇਰੀ ਪਾਰਟੀ ਦਾ ਕੁਛ ਨਹੀਂ ਰਹਿਣ ਦਿੱਤਾ। ਅੱਜ ਸਮੱਸਿਆ ਇਹ ਆ, ਮੈਨੂੰ ਕਾਰਜਕਰਤਾ ਦੀ ਪਹਿਚਾਣ ਦਿਲਾਉਣ ਵਾਸਤੇ ਮੈਨੂੰ ਖੜਾ ਹੋਣਾ ਪਿਆ ਸਟੇਜ ਤੇ। ਇਹ ਕਹਿੰਦਾ ਭਾਰਤੀ ਜਨਤਾ ਪਾਰਟੀ ਮੈਂ ਖਤਮ ਕਰਤੀ ਆ, ਮੈਂ ਆਪਣੀ ਜੇਬ ਚ ਪਾਈ ਹੋਈ ਆ।
ਅੱਜ gurdaspur ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਮੂਹ ਲੀਡਰਸ਼ਿਪ ਇਕੱਠੀ ਹੋਈ ਸੀ ਔਰ ਜ਼ਿਲ੍ਹਾ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਮੂਹ ਲੀਡਰਸ਼ਿਪ ਨੇ ਰੋਡ ਸ਼ੋਅ ਕੱਢਿਆ। ਰੋਡ ਸ਼ੋਅ ਦੇ ਵਿੱਚ ਜੋ gurdaspur ਨੇ ਪਿਛਲੇ 10 ਸਾਲ ਤੋਂ ਸੰਤਾਪ ਝੱਲਿਆ, ਉਹਦੇ ਖਿਲਾਫ ਆਵਾਜ਼ ਉਠਾਈ ਹੈ ਔਰ ਜੋ ਗੁੰਡਾਗਰਦੀ gurdaspur ਸ਼ਹਿਰ ਦੇ ਵਿੱਚ, gurdaspur ਹਲਕੇ ਦੇ ਵਿੱਚ ਫੈਲੀ ਹੋਈ ਹੈ ਪਿਛਲੇ 10 ਸਾਲਾਂ ਤੋਂ, ਉਹਦੇ ਖਿਲਾਫ ਆਵਾਜ਼ ਉਠਾਈ ਹੈ ਔਰ ਸਪਸ਼ਟ ਮੈਸੇਜ ਦਿੱਤਾ ਕਿ gurdaspur ਇੱਕ ਅਮਨ ਸ਼ਾਂਤੀ ਵਾਲਾ ਹਲਕਾ ਹੈ। ਇੱਥੇ ਗੁੰਡਾਗਰਦੀ ਨਹੀਂ ਚੱਲੇਗੀ, ਇੱਥੇ ਕਬਜ਼ਿਆਂ ਦੀ ਰਾਜਨੀਤੀ ਨਹੀਂ ਹੋਏਗੀ, ਇੱਥੇ ਪਰਚਿਆਂ ਦੀ ਰਾਜਨੀਤੀ ਨਹੀਂ ਹੋਏਗੀ। ਇੱਥੇ ਅਮਨ ਸ਼ਾਂਤੀ ਨਾਲ ਹਰ ਬੰਦਾ ਰਹਿੰਦਾ ਆ ਰਿਹਾ ਔਰ ਅਮਨ ਸ਼ਾਂਤੀ ਨਾਲ ਹਰ ਬੰਦਾ ਰਹੇਗਾ। ਇਨਡਾਇਰੈਕਟ ਵੇ ਨਾਲ, ਡਾਇਰੈਕਟ ਵੇ ਨਾਲ ਕਹਿ ਲਓ, ਅੱਜ ਜ਼ਿਲ੍ਹਾ ਪ੍ਰਧਾਨ ਦਾ ਮੈਸੇਜ ਸੀਗਾ, ਜੋ ਤਸ਼ੱਦਦ ਪਿਛਲੇ 10 ਸਾਲ ਤੋਂ gurdaspur ਦੇ ਵਿੱਚ ਹੋਇਆ, ਉਹ ਤਸ਼ੱਦਦ ਖਤਮ ਕਰਨਾ ਹੈ ਔਰ ਅਮਨ ਸ਼ਾਂਤੀ ਦਾ ਮਾਹੌਲ ਬਣਾਉਣਾ ਹੈ। ਬੀਜੇਪੀ ਨੇ ਅੱਜ ਡਾਇਰੈਕਟ ਔਰ ਇਨਡਾਇਰੈਕਟ ਵੇ ਨਾਲ ਇਹ ਕਹਿ ਦਿੱਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਨੇ, ਉਹਦੇ ਨਾਲ ਨਹੀਂ ਆ।